ਸਾਡੇ YouTube channel ਤੇ ਸਵਾਗਤ ਹੈ ਜੀ। ਪੰਜਾਬ ਸਕੱਤਰ ਵਿੱਚ ਕੱਲ੍ਹ ਬਹੁਤ ਵੱਡੀ ਰੈਲੀ ਕੀਤੀ ਗਈ। ਸਕੱਤਰ ਦੇ ਚਾਰੇ ਪਾਸੇ ਨਾਅਰਿਆਂ ਦੀ ਗੂੰਜ ਸੁਣਾਈ ਦੇ ਰਹੀ ਸੀ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਸ ਐਕਸ਼ਨ ਕਮੇਟੀ ਦੀ ਰੈਲੀ ਨੂੰ ਉਡੀਕ ਕਰ ਰਹੀਆਂ ਸਨ, ਕਿਉਂਕਿ ਇਹਨਾਂ ਦੇ ਮੈਦਾਨ ਦੇ ਆਉਣ ਵਿੱਚ ਨਾਲ ਹੀ ਸਰਕਾਰ ਦੀਆਂ ਅੱਖਾਂ ਖੁੱਲ੍ਹਦੀਆਂ ਹਨ। ਇੱਕ ਵੱਖਰੇ ਤਰ੍ਹਾਂ ਦਾ ਹੀ ਮਾਹੌਲ ਸੀ। ਅਸਲ ਵਿੱਚ ਸਕੱਤਰ ਦੇ ਮੁਲਾਜ਼ਮ ਸਾਂਝੀ ਐਕਸ਼ਨ ਕਮੇਟੀ ਨੇ ਕੱਲ੍ਹ ਪੰਜਾਬ ਸਰਕਾਰ ਵਿਰੁੱਧ ਬਹੁਤ ਵੱਡੀ ਰੈਲੀ ਕਰਨ ਦਾ ਐਲਾਨ ਕੀਤਾ ਸੀ, ਕਿਉਂਕਿ ਕਈ ਦਿਨ ਪਹਿਲਾਂ ਐਕਸ਼ਨ ਕਮੇਟੀ ਵੱਲੋਂ ਮੁੱਖ ਮੰਤਰੀ, ਵਿੱਤ ਮੰਤਰੀ, ਚੀਫ ਸੈਕਟਰੀ ਨੂੰ ਆਪਣੀਆਂ ਮੰਗਾਂ ਸੰਬੰਧੀ ਪੱਤਰ ਦੇ ਚੁੱਕੇ ਸੀ, ਜਿਸ ਵੱਲ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ। ਇੰਨੀ ਵੱਡੀ ਰੈਲੀ ਨੂੰ ਦੇਖ ਕੇ ਸਕੱਤਰ ਪ੍ਰਸ਼ਾਸਨ ਨੂੰ ਪੂਰਾ ਐਕਟਿਵ ਹੋ ਗਿਆ। ਸਕੱਤਰ ਦੇ ਪ੍ਰਸ਼ਾਸਨ ਵੱਲੋਂ ਦੂਸਰੇ ਦਿਨ ਐਕਸ਼ਨ ਕਮੇਟੀ ਨੂੰ ਲੀਡਰਸ਼ਿਪ ਨੂੰ ਗੱਲਬਾਤ ਲਈ ਸੱਦਿਆ। ਐਡੀਸ਼ਨਲ ਪਰਸੋਨਲ ਸਕੱਤਰ ਨੇ ਆਗੂਆਂ ਨਾਲ ਗੱਲਬਾਤ ਕੀਤੀ ਤੇ ਨਾਲ ਮੈਮੋਰੰਡਮ ਹਾਸਲ ਕੀਤਾ। ਸਾਰੀਆਂ ਮੰਗਾਂ ਨੂੰ ਨੋਟ ਕੀਤਾ ਗਿਆ, ਨਾਲ ਹੀ ਅਪੀਲ ਕੀਤੀ ਕਿ ਰੈਲੀ ਨਾ ਕੀਤੀ ਜਾਵੇ। ਪਰ ਦੂਸਰੇ ਪਾਸੇ ਐਕਸ਼ਨ ਕਮੇਟੀ ਦੇ ਲੀਡਰ ਸੁਖਚੈਨ ਸਿੰਘ ਖਹਿਰਾ, ਸੁਸ਼ੀਲ ਕੁਮਾਰ, ਸਹਿਲ ਤੇ ਸ਼ਰਮਾ, ਮਨਜੀਤ ਸਿੰਘ ਰੰਧਾਵਾ ਆਦਿ ਸਾਫ਼ ਕਹਿ ਦਿੱਤਾ ਕਿ ਰੈਲੀ ਹਰ ਹਾਲਤ ਵਿੱਚ ਹੋਵੇਗੀ। ਮੰਗਾਂ ਮੰਨੋ ਜਾਂ ਨਾ ਮੰਨੋ, ਪੈਨਲ ਮੀਟਿੰਗ ਦਿਓ ਉੱਚ ਪੱਧਰੀ, ਫਿਰ ਅਸੀਂ ਵਿਚਾਰ ਕੀਤਾ ਜਾ ਸਕਦਾ ਹੈ। ਪਰ ਜਦ ਗੱਲ ਕਿਸੇ ਪਾਸੇ ਨਾ ਲੱਗੀ ਤਾਂ ਮੁਲਾਜ਼ਮਾਂ ਨੇ ਵੱਡੇ ਪੱਧਰ 'ਤੇ ਰੈਲੀ ਕੀਤੀ। ਸ਼ਾਇਦ ਪੰਜਾਬ ਸਕੱਤਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੰਨੀ ਵੱਡੀ ਰੈਲੀ ਕੀਤੀ ਗਈ ਹੋਵੇ। ਇਹ ਗੱਲ ਨਹੀਂ ਹੋਊਗੀ। ਬਾਰਿਸ਼ ਦਾ ਮੌਸਮ ਨੂੰ ਮੁੱਖ ਰੱਖਦਿਆਂ ਹੋਇਆਂ ਵਾਟਰਪਰੂਫ ਟੈਂਟਾਂ ਦਾ ਵੀ ਪ੍ਰਬੰਧ ਕੀਤਾ ਗਿਆ, ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ, ਜ਼ਿਆਦਾ ਗਰਮੀ ਨੂੰ ਦੇਖਦੇ ਹੋਏ ਪੱਖਿਆਂ ਦਾ ਵੀ ਪ੍ਰਬੰਧ ਕੀਤਾ ਗਿਆ। ਰੈਲੀ ਵਾਲੀ ਜਗ੍ਹਾ 'ਤੇ ਮਿੱਠੇ ਪਾਣੀ ਦੀ ਛਬੀਲ ਵੀ ਲਗਾਈ ਗਈ, ਕਿਸੇ ਤਰ੍ਹਾਂ ਦੀ ਮੁਲਾਜ਼ਮ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਬੜੀ ਵਿਸ਼ਾਲ ਰੈਲੀ ਸੀ। ਇਸ ਰੈਲੀ ਨੂੰ ਸੰਬੋਧਨ ਕਰਦੇ ਐਕਸ਼ਨ ਕਮੇਟੀ ਦੇ ਲੀਡਰ ਸੁਖਚੈਨ ਸਿੰਘ ਖਹਿਰਾ ਨੇ ਸੁਸ਼ੀਲ ਕੁਮਾਰ ਫੌਜੀ, ਸੈਲ ਸ਼ਰਮਾ ਅਤੇ ਹੋਰ ਮੈਡਮ ਅਲਕਾ ਚੋਪੜਾ, ਮਨਜੀਤ ਸਿੰਘ ਰੰਧਾਵਾ, ਕੁਲਵੰਤ ਸਿੰਘ, ਬਲਰਾਜ ਸਿੰਘ, ਪ੍ਰਦੀਪ ਸਿੰਘ, ਇਸੇ ਤਰ੍ਹਾਂ ਜਸਵੀਰ ਕੌਰ, ਮਿਸ਼ਨ ਚਾਵਲਾ ਅਤੇ ਰੈਲੀ ਨੂੰ ਸੰਬੋਧਨ ਕੀਤਾ। ਪੈਂਡਿੰਗ ਪਈਆਂ ਮੰਗਾਂ 'ਤੇ ਵਿਚਾਰ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸਮੁੱਚੀ ਲੀਡਰਸ਼ਿਪ ਨੇ ਇੱਕੋ ਗੱਲ ਕਹੀ ਕਿ ਪਿਛਲੇ ਕਈ ਮਹੀਨਿਆਂ ਤੋਂ ਅਪੀਲਾਂ ਦਲੀਲਾਂ ਕਰਕੇ ਡਿਮਾਂਡ ਕਰ ਰਹੇ ਹਾਂ ਕਿ ਉਹਨਾਂ ਦੀਆਂ ਪੈਂਡਿੰਗ ਪਈਆਂ ਮੰਗਾਂ, ਜਿਨ੍ਹਾਂ ਮੁਲਾਜ਼ਮਾਂ ਨੂੰ 13% ਡੀਏ ਦਿੱਤਾ ਜਾਵੇ, ਇਸ ਅਨੁਸਾਰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰ ਦੀ ਥਾਂ 'ਤੇ ਪੰਜਾਬ ਸਕੇਲ ਲਾਗੂ ਕੀਤਾ ਜਾਵੇ, ਆਊਟਸੋਰਸ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਇਸੇ ਤਰ੍ਹਾਂ ਹੋਰ ਜਿਹੜੀ ਸਾਰੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ, ਪੰਜਾਬ ਸਕੱਤਰ ਦੇ ਮੁਲਾਜ਼ਮਾਂ ਦੇ ਖਾਸ ਕਰਕੇ ਮੰਗਾਂ ਵੱਲ ਪੂਰਾ ਪੂਰਾ ਕੀਤਾ ਜਾਵੇ। ਇਸ ਮੌਕੇ 'ਤੇ ਲੀਡਰਸ਼ਿਪ ਨੇ ਬੜੇ ਤਿੱਖੇ ਸੁਰ ਵਿੱਚ ਇਹ ਵੀ ਰੋਸ ਜ਼ਾਹਰ ਕੀਤਾ ਕਿ ਗੁੱਸੇ ਵਿੱਚ ਆ ਕੇ ਸਰਕਾਰ ਵਿਰੁੱਧ ਮੁਰਦਾਬਾਦ ਦੇ ਨਾਅਰੇ ਲਾਏ ਗਏ। ਪੰਜਾਬ ਸਰਕਾਰ ਪਿਛਲੇ 3, 3.25 ਸਾਲ ਦੌਰਾਨ ਉਹਨਾਂ ਨੂੰ ਕੁਝ ਦੇਣ ਦੀ ਥਾਂ 'ਤੇ ਉਲਟਾ ਲਾਰੇ ਲਾਏ ਕਿਤੇ ਡੰਗ ਟਪਾਊ ਨੀਤੀ ਤਹਿਤ ਸਰਕਾਰ ਜਿਹੜੀ ਸਮਾਂ ਗੁਜ਼ਾਰ ਰਹੀ ਹੈ। ਮੁਲਾਜ਼ਮਾਂ ਵਿੱਚ ਵੱਡੇ ਪੱਧਰ 'ਤੇ ਰੋਸ। ਜਦੋਂ ਰੈਲੀ ਚੱਲ ਰਹੀ ਸੀ, ਪੰਜਾਬ ਦੇ ਸਕੱਤਰ ਦੇ ਮੁਲਾਜ਼ਮਾਂ ਨੇ ਕੁਝ ਮੰਗਾਂ ਦੇ ਪੱਤਰ ਪ੍ਰਸ਼ਾਸਨ ਵੱਲੋਂ ਧੜਾਧੜ ਜਾਰੀ ਕਰ ਦਿੱਤੇ। ਰੈਲੀ ਦੌਰਾਨ ਫਿਰ ਜਦੋਂ ਮੁਲਾਜ਼ਮਾਂ ਨੂੰ ਰੋਸ ਸਿਖਰਾਂ 'ਤੇ ਦੇਖਿਆ ਤਾਂ ਪ੍ਰਸ਼ਾਸਨ ਨੇ ਫਿਰ ਪੰਜਾਬ ਸਰਕਾਰ ਵੱਲੋਂ ਇੱਕ ਲਿਖਤੀ ਪੱਤਰ ਆਇਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਕਿ 25 ਜੂਨ ਨੂੰ ਮੁਲਾਜ਼ਮਾਂ ਨਾਲ ਪੰਜਾਬ ਸਕੱਤਰ ਐਕਸ਼ਨ ਕਮੇਟੀ ਦੇ ਨਾਲ ਵਿੱਤ ਸਕੱਤਰ, ਪਰਸੋਨਲ ਸਕੱਤਰ ਅਤੇ ਹੋਰ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਮੀਟਿੰਗ ਕਰਨਗੇ। ਮੀਟਿੰਗ ਕਰਕੇ ਮਸਲੇ ਹੱਲ ਕਰਨ ਦਾ ਯਤਨ ਕੀਤਾ ਜਾਊਗਾ। ਇਹ ਵੀ ਭਰੋਸਾ ਦਿੱਤਾ ਕਿ ਮੀਟਿੰਗ ਤੋਂ ਬਾਅਦ ਮੁੱਖ ਸਕੱਤਰ ਪੱਧਰ ਦੀ ਮੀਟਿੰਗ ਕਰਕੇ ਮੰਗਾਂ ਦੇ ਨਿਪਟਾਰੇ ਕੀਤੇ ਜਾਣਗੇ। ਦੂਸਰੇ ਪਾਸੇ ਜਥੇਬੰਦੀਆਂ ਨੇ ਬਿਲਕੁਲ ਸਾਫ਼ ਕਹਿ ਦਿੱਤਾ, 25 ਜੂਨ ਨੂੰ ਮੁਲਾਜ਼ਮਾਂ ਦੀਆਂ ਮੰਗਾਂ ਮੰਨਣ ਦੀ ਥਾਂ 'ਤੇ ਲਾਰੇ ਜਾਂ ਭਰੋਸੇ ਦਿੱਤੇ ਗਏ ਤਾਂ ਫਿਰ ਸਕੱਤਰ ਦੇ ਮੁਲਾਜ਼ਮ ਆਪਣੇ ਸੰਘਰਸ਼ ਨੂੰ ਤੇਜ਼ ਕਰਨ ਲਈ ਮਜਬੂਰ ਹੋਣਾ ਪਵੇਗਾ। ਅੱਜ ਦੀ ਇਹ ਨਵੀਂ ਅਪਡੇਟ। ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।